ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਹੌਸਲਾ ਤੇ ਇਲਾਜ ਚੈਨਲ ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਇੱਕ ਸੌਖੀ ਰੈਸਿਪੀ ਅੰਬਾਂ ਤੋਂ, ਜਿਸ ਦਾ ਨਾਂ ਹੈ ਮੈਂਗੋ ਮੂਸ, ਜਿਸ ਲਈ ਸਾਨੂੰ ਚਾਹੀਦੇ ਹਨ ਅੰਬ, ਖੰਡ ਤੇ ਦੁੱਧ। ਸਭ ਤੋਂ ਪਹਿਲਾਂ ਅਸੀਂ ਦੁੱਧ ਤੋਂ ਪਨੀਰ ਬਣਾਵਾਂਗੇ। ਤੁਸੀਂ ਕਿੰਨੀ ਕੁ ਮੈਂਗੋ ਮੂਸ ਬਣਾਉਣੀ ਹੈ, ਤੁਸੀਂ ਉਸ ਦੇ ਅਕੋਰਡਿੰਗ ਦੁੱਧ ਲੈਣਾ ਹੈ ਤੇ ਉਸ ਦਾ ਪਨੀਰ ਬਣਾਉਣਾ ਹੈ। ਜੇ ਤੁਹਾਡੇ ਕੋਲ ਨਿੰਬੂ ਹੈ ਤਾਂ ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਜੇ ਤੁਹਾਡੇ ਕੋਲ ਨਿੰਬੂ ਸੱਤ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਦਹੀਂ ਹੈ ਤਾਂ ਦਹੀਂ ਨਾਲ ਵੀ ਤੁਸੀਂ ਪਨੀਰ ਬਣਾ ਸਕਦੇ ਹੋ। ਹੁਣ ਸਾਡੇ ਕੋਲ ਨਿੰਬੂ ਹੈ ਤਾਂ ਅਸੀਂ ਇਸ ਵਿੱਚ ਨਿੰਬੂ ਪਾ ਲਵਾਂਗੇ। ਸਾਡਾ ਪਨੀਰ ਬਣ ਕੇ ਤਿਆਰ ਹੈ। ਪਨੀਰ ਬਣ ਕੇ ਤਿਆਰ ਹੈ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਨਿਚੋੜ ਲਵਾਂਗੇ ਤੇ ਇਹਦੇ ਵਿੱਚ ਸਾਰਾ ਪਾਣੀ ਕੱਢ ਲਵਾਂਗੇ। ਅਸੀਂ ਪਨੀਰ ਵਿੱਚੋਂ ਸਾਰਾ ਪਾਣੀ ਕੱਢ ਲਿਆ ਹੈ। ਤੁਸੀਂ ਦੇਖ ਸਕਦੇ ਹੋ ਪੂਰਾ ਸੌਫਟ ਬਣਿਆ ਹੋਇਆ ਹੈ। ਨੈਕਸਟ ਸਟੈਪ ਹੁਣ ਅੰਬਾਂ ਦਾ ਹੈ। ਅਸੀਂ ਅੰਬਾਂ ਨੂੰ ਕੱਟ ਕੇ ਤੇ ਉਹਨਾਂ ਦਾ ਜਿਹੜਾ ਗੁੱਦਾ ਉਹਨੂੰ ਇੱਕ ਸਾਈਡ ਤੇ ਕਰ ਲਵਾਂਗੇ। ਹੁਣ ਅਸੀਂ ਥੋੜ੍ਹੇ ਜਿਹੇ ਅੰਬਾਂ ਦੇ ਪੀਸ ਸਾਈਡ ਤੇ ਕਰ ਲਵਾਂਗੇ। ਅਸੀਂ ਤੁਹਾਨੂੰ ਬਾਅਦ ਵਿੱਚ ਦੱਸਾਂਗੇ ਇਹਨਾਂ ਦਾ ਕੀ ਕਰਨਾ ਹੈ। ਸਾਡੇ ਅੰਬ ਕੱਟ ਕੇ ਤਿਆਰ ਹਨ ਤੇ ਸਾਡਾ ਪਨੀਰ ਵੀ ਤਿਆਰ ਹੈ। ਹੁਣ ਅਸੀਂ ਮਿਕਸਚਰ ਦੇ ਵਿੱਚ ਪਨੀਰ ਪਾਵਾਂਗੇ। ਹੁਣ ਅਸੀਂ ਇਸ ਦੇ ਵਿੱਚ ਅੰਬ ਪਾਵਾਂਗੇ। ਹੁਣ ਅਸੀਂ ਇਸ ਦੇ ਵਿੱਚ ਖੰਡ ਪਾਵਾਂਗੇ। ਹੁਣ ਅਸੀਂ ਇਸ ਦੇ ਵਿੱਚ ਦੁੱਧ ਪਾਵਾਂਗੇ। ਹੁਣ ਅਸੀਂ ਇਸ ਨੂੰ ਗ੍ਰਾਈਂਡ ਕਰ ਲਵਾਂਗੇ। ਸਾਡਾ ਪੇਸਟ ਬਣ ਕੇ ਤਿਆਰ ਹੈ। ਹੁਣ ਅਸੀਂ ਇਸ ਨੂੰ ਵੱਖਰੇ ਭਾਂਡੇ ਵਿੱਚ ਪਾ ਲਵਾਂਗੇ। ਇਹ ਪ੍ਰੋਟੀਨ ਵਾਲਾ ਮੂਸ ਹੈ। ਇਸ ਨਾਲ ਸਾਨੂੰ ਕਾਫੀ ਪ੍ਰੋਟੀਨ ਮਿਲੇਗਾ। ਇਸ ਵਿੱਚ ਅਸੀਂ ਪਨੀਰ ਪਾਇਆ ਹੈ, ਜਿਹਦੇ 'ਚ ਭਰਪੂਰ ਪ੍ਰੋਟੀਨ ਹੁੰਦਾ ਹੈ। ਹੁਣ ਅਸੀਂ ਇਸ ਨੂੰ ਮਿਕਸ ਕਰ ਲਵਾਂਗੇ। ਅਸੀਂ ਇਸ ਪੇਸਟ ਨੂੰ ਗਲਾਸ ਵਿੱਚ ਪਾਵਾਂਗੇ।
ਹੁਣ ਅਸੀਂ ਜਿਹੜੇ ਅਸੀਂ ਅੰਬ ਕੱਟੇ ਸੀ, ਹੁਣ ਅਸੀਂ ਇਹਨਾਂ ਵਿੱਚ ਪਾਵਾਂਗੇ। ਅਸੀਂ ਫਿਰ ਤੋਂ ਇਸ ਉੱਪਰ ਡਾਲ ਦੇਵਾਂਗੇ। ਹੁਣ ਅਸੀਂ ਫਿਰ ਤੋਂ ਇਸ ਉੱਪਰ ਅੰਬ ਲਗਾ ਦੇਵਾਂਗੇ। ਹੁਣ ਅਸੀਂ ਇਸ ਦੇ ਉੱਪਰ ਡਰਾਈ ਫਰੂਟ ਕੱਟ ਕੇ ਵੀ ਤੁਹਾਨੂੰ ਪਾਵਾਂਗੇ ਇਸ ਦੇ ਉੱਪਰ। ਸਾਡੇ ਕੋਲ ਬਦਾਮ ਤੇ ਕਾਜੂ ਸੀ, ਇਸ ਕਰਕੇ ਅਸੀਂ ਉਹਨਾਂ ਨੂੰ ਕੱਟ ਕੇ ਇਸ ਉੱਪਰ ਡਾਲ ਦੇਵਾਂਗੇ। ਹੁਣ ਅਸੀਂ ਇਸ ਦੇ ਉੱਪਰ ਡਰਾਈ ਫਰੂਟ ਪਾਵਾਂਗੇ। ਅਸੀਂ ਜ਼ਿਆਦਾ ਡਰਾਈ ਫਰੂਟ ਨਹੀਂ ਪਾਵਾਂਗੇ ਕਿਉਂਕਿ ਹੁਣ ਗਰਮੀ ਵੀ ਬਹੁਤ ਹੈ ਤੇ ਜ਼ਿਆਦਾ ਗਰਮ ਅਸੀਂ ਨਹੀਂ ਖਾਵਾਂਗੇ। ਹੁਣ ਅਸੀਂ ਇਸ ਦੇ ਉੱਪਰ ਇੱਕ ਪੁਦੀਨੇ ਦਾ ਪੱਤਾ ਲਗਾ ਦੇਵਾਂਗੇ। ਦੇਖੋ ਬਣ ਕੇ ਤਿਆਰ ਹੈ ਸਾਡੀ ਮੈਂਗੋ ਮੂਸ। ਇਸ ਨੂੰ ਘੱਟ ਤੋਂ ਘੱਟ 15 ਮਿੰਟ ਫਰਿੱਜ ਵਿੱਚ ਰੱਖ ਦੇਵਾਂਗੇ। 15 ਮਿੰਟ ਹੋ ਗਏ ਹਨ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਟਾਈਟ ਤੇ ਬਹੁਤ ਜ਼ਿਆਦਾ ਟੇਸਟੀ ਲੱਗ ਰਹੀ ਹੈ। ਤੇ ਇਸ ਨੂੰ ਘਰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਵਿੱਚ ਆ ਕੇ ਦੱਸਿਓ। ਮਿਲਦੇ ਰਵਾਂਗੇ ਤੁਹਾਨੂੰ ਇਦਾਂ ਦੀਆਂ ਵੀਡੀਓਆਂ ਦੇ ਵਿੱਚ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।